ਹਾਂਜੀ, ਚਲੋ।
ਮੈਂ ਰੁਲਦੇ ਫਿਰਦੇ ਨੂੰ ਮੇਰੇ ਸਤਿਗੁਰ ਚਰਨੀ ਲਾਇਆ, ਗੁਰਮਤਿ ਦੀ ਸੋਝੀ ਦੇ ਮੇਰੇ ਸਤਿਗੁਰ ਨੇ ਸਮਝਾਇਆ, ਸਤਿਗੁਰ ਨੇ ਸਮਝਾਇਆ।
ਮੈਨੂੰ ਆਸਰਾ ਤੇਰਾ ਜੀ, ਬਾਕੀ ਢਾਤੀ ਸਭ ਦੀ ਢੇਰੀ। ਮੇਰੇ ਕਾਜ ਸਵਾਰ ਦਿੱਤੇ, ਸਤਿਗੁਰ ਸੁਣੀ ਬੇਨਤੀ ਮੇਰੀ। ਮੇਰੇ ਕਾਜ ਸਵਾਰ ਦਿੱਤੇ, ਸਤਿਗੁਰ ਸੁਣੀ ਬੇਨਤੀ ਮੇਰੀ, ਸੁਣੀ ਬੇਨਤੀ ਮੇਰੀ।
ਇਹ ਖਾਲੀ ਝੋਲੀ ਨੂੰ ਤੁਸੀਂ ਖੁਸ਼ੀਆਂ ਦੇ ਨਾਲ ਭਰਿਆ, ਇਹ ਦਿੱਤੀਆਂ ਦਾਤਾਂ ਦਾ ਮੈਥੋਂ ਜਾਇਜ਼ ਕਰਨਾ ਕਰਿਆ, ਜਾਇਜ਼ ਕਰਨਾ ਕਰਿਆ।
ਮੈਂ ਹੋ ਕੇ ਬਹਿ ਜਾਣਾ ਸਤਿਗੁਰ ਤੇਰੇ ਦਰ ਦੀ ਚੇਰੀ। ਮੇਰੇ ਕਾਜ ਸਵਾਰ ਦਿੱਤੇ, ਸਤਿਗੁਰ ਸੁਣੀ ਬੇਨਤੀ ਮੇਰੀ। ਮੇਰੇ ਕਾਜ ਸਵਾਰ ਦਿੱਤੇ, ਸਤਿਗੁਰ ਸੁਣੀ ਬੇਨਤੀ ਮੇਰੀ, ਸੁਣੀ ਬੇਨਤੀ ਮੇਰੀ।
ਦੁੱਖਾਂ ਦਾ ਘੇਰਿਆ ਸੀ ਮੇਰੇ ਸਤਿਗੁਰ ਆਣ ਛਡਾਇਆ, ਜਦ ਆਪਣੀ ਕਿਰਪਾ ਦਾ ਮੇਰੇ ਸਤਿਗੁਰ ਮੀਂਹ ਵਰਸਾਇਆ, ਸਤਿਗੁਰ ਮੀਂਹ ਵਰਸਾਇਆ।
ਦੁੱਖਾਂ ਨਾਲ ਲੜਨੇ ਦੀ ਆ ਗਈ ਮਨ ਦੇ ਵਿੱਚ ਦਲੇਰੀ। ਮੇਰੇ ਕਾਜ ਸਵਾਰ ਦਿੱਤੇ, ਸਤਿਗੁਰ ਸੁਣੀ ਬੇਨਤੀ ਮੇਰੀ। ਮੇਰੇ ਕਾਜ ਸਵਾਰ ਦਿੱਤੇ, ਸਤਿਗੁਰ ਸੁਣੀ ਬੇਨਤੀ ਮੇਰੀ, ਸੁਣੀ ਬੇਨਤੀ ਮੇਰੀ।
ਇਹ ਜਨਮਾਂ ਜਨਮਾਂ ਦਾ ਮੇਰੇ ਸਿਰ ਸੀ ਕਰਜ਼ਾ ਚੜਿਆ ਹੈ, ਇਸ ਨੂੰ ਲਾਉਣ ਲਈ ਮੇਰੇ ਸਤਿਗੁਰ ਕਾਰਜ ਘੜਿਆ, ਸਤਿਗੁਰ ਕਾਰਜ ਘੜਿਆ।
ਇਹ ਚਿੰਤਾ ਜ਼ਿੰਦਗੀ ਦੀ ਸਾਰੀ ਉੱਡ ਗਈ ਬਣ ਹਨੇਰੀ। ਮੇਰੇ ਕਾਜ ਸਵਾਰ ਦਿੱਤੇ, ਸਤਿਗੁਰ ਸੁਣੀ ਬੇਨਤੀ ਮੇਰੀ। ਮੇਰੇ ਕਾਜ ਸਵਾਰ ਦਿੱਤੇ, ਸਤਿਗੁਰ ਸੁਣੀ ਬੇਨਤੀ ਮੇਰੀ, ਸੁਣੀ ਬੇਨਤੀ ਮੇਰੀ।
ਹੈ ਬਾਣੀ ਪੜ੍ਹਨੇ ਨੂੰ ਇਹ ਮਨ ਕਰਦਾ ਰਹਿੰਦਾ, ਇਹਦੀ ਹੀ ਸਿਮਰਨ ਨੂੰ ਪਿਆਰੇ ਦਾ ਮਨ ਉੱਠਦਾ ਬਹਿੰਦਾ। ਇਹ ਸਿਮਰਨ ਪਿਆਰੇ ਦਾ ਮਨ ਕਰਦਾ ਉੱਠਦਾ ਬਹਿੰਦਾ।
ਰਹੀਏ ਸ਼ੁਕਰਾਨਾ ਕਰਦੇ ਜੀ, ਪਰ ਕਰੀਏ ਕਦੇ ਨਾ ਦੇਰੀ। ਮੇਰੇ ਕਾਜ ਸਵਾਰ ਦਿੱਤੇ, ਸਤਿਗੁਰ ਸੁਣੀ ਬੇਨਤੀ ਮੇਰੀ। ਮੇਰੇ ਕਾਜ ਸਵਾਰ ਦਿੱਤੇ, ਸਤਿਗੁਰ ਸੁਣੀ ਬੇਨਤੀ ਮੇਰੀ, ਸੁਣੀ ਬੇਨਤੀ ਮੇਰੀ।
ਮੇਰੇ ਪਿਆਰੇ ਸਤਿਗੁਰ ਨੇ ਮੈਨੂੰ ਸੋਹਣੇ ਤਖਤ ਬਿਠਾਇਆ, ਜਸ ਲਿਖਿਆ ਸਤਿਗੁਰ ਦਾ ਉਹਨੇ ਆਪੇ ਹੀ ਰਸ ਪਾਇਆ, ਆਪੇ ਹੀ ਰਸ ਪਾਇਆ।
ਤਰਸੇਮ ਲਖਾਰੀ ਤੇ ਸਤਿਗੁਰ ਕਿਰਪਾ ਕਰੀ ਬਥੇਰੀ, ਮੇਰੇ ਕਾਜ ਸਵਾਰ ਦਿੱਤੇ। ਸਤਿਗੁਰ ਸੁਣੀ ਬੇਨਤੀ ਮੇਰੀ, ਮੇਰੇ ਕਾਜ ਸਵਾਰ ਦਿੱਤੇ। ਸਤਿਗੁਰ ਸੁਣੀ ਬੇਨਤੀ ਮੇਰੀ, ਸੁਣੀ ਬੇਨਤੀ ਮੇਰੀ।